ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਜੋ ਗਰਮੀਆਂ ਵਾਲੀਆਂ ਸਬਜ਼ੀਆਂ ਆਪਾਂ 10ਵੇਂ 11ਵੇਂ ਮਹੀਨੇ ਦੇ ਵਿੱਚ ਸਿਆਲ ਦੇ ਵਿੱਚ ਲਾਉਂਦੇ ਹਾਂ ਲੋਅ ਟਰਨ ਥੱਲੇ, ਉਸ ਦੇ ਨਾਲ ਆਪਾਂ ਸਹਾਇਕ ਫਸਲ ਲਾਉਂਦੇ ਹਾਂ ਪਿਆਜ਼ ਦੀ। ਇਸ ਪਿਆਜ਼ ਦੀ ਤਿਆਰੀ ਅੱਜ ਆਪਾਂ 21 ਸਤੰਬਰ 2025 ਨੂੰ ਕਰਨ ਲੱਗੇ ਹੋਏ ਹਾਂ। ਇਸ ਪਿਆਜ਼ ਨੂੰ ਆਪਾਂ ਫਰਵਰੀ ਮਾਰਚ ਦੇ ਵਿੱਚ ਵੇਚ ਕੇ ਵਧੀਆ ਪੈਸੇ ਵੱਟ ਸਕਦੇ ਹਾਂ। ਜੋ ਆਪਾਂ ਆਪਣੇ ਖੇਤਾਂ ਦੇ ਵਿੱਚ ਇਸ ਨੂੰ ਸਹਾਇਕ ਫਸਲ ਦੇ ਤੌਰ ਤੇ ਲਾਉਂਦੇ ਹਾਂ, ਉਹ ਦੇਸੀ ਕੱਦੂ ਅਤੇ ਮਿਰਚ ਦੇ ਵਿੱਚ ਲਾਉਂਦੇ ਹਾਂ। ਤੇ ਜੋ ਹੁਣ ਮੌਸਮ ਹੈ, ਮੌਸਮ ਦੇ ਵਿੱਚ ਥੋੜ੍ਹੀ ਗਰਮੀ ਜ਼ਿਆਦਾ ਹੈ, ਉਸ ਨੂੰ ਰੋਕਣ ਵਾਸਤੇ ਕੁਝ ਵੀਰ ਤਾਂ ਹਰਾ ਨੈੱਟ ਪਾ ਦਿੰਦੇ ਨੇ, ਪਰ ਆਪਣੇ ਕੋਲੇ ਬਦਲਵੇਂ ਪ੍ਰਬੰਧ ਨੇ। ਬਾਬਰ ਸਿਸਟਮ ਦੇ ਥੱਲੇ ਆਪਾਂ ਇਹ ਪਨੀਰੀ ਲਾ ਰਹੇ ਹਾਂ। ਉੱਥੇ ਵੀ ਜਿਵੇਂ ਹਰੇ ਨੈੱਟ ਦੇ ਥੱਲੇ 50% ਧੁੱਪ ਆਉਂਦੀ ਹੈ ਤੇ ਬਾਬਰ ਸਿਸਟਮ ਦੇ ਵਿੱਚ ਵੀ ਉੱਪਰ ਤੋਰੀ ਲੱਗੇ ਕਰਕੇ ਇੱਥੇ ਵੀ 50% ਧੁੱਪ ਆਉਂਦੀ ਹੈ। ਤੇ ਉਸ ਬਾਬਰ ਸਿਸਟਮ ਦੇ ਵਿੱਚ ਆਪਾਂ ਪਾਵਰ ਵੀਡਰ ਦੇ ਨਾਲ ਵਾਹ ਵਹਾਈ ਕਰਕੇ ਪਨੀਰੀ ਲਾਉਣ ਦੇ ਲਈ ਤਿਆਰੀ ਕਰ ਰਹੇ ਹਾਂ। ਤੇ ਇਹ ਪਾਵਰ ਵੀਡਰ ਨਾਲ ਵਾਹ ਕੇ ਉਸ ਤੋਂ ਬਾਅਦ ਇਸ ਦੀਆਂ ਆਪਾਂ ਕਿਆਰੀਆਂ ਬਣਾਉਣੀਆਂ ਨੇ। ਕਿਆਰੀਆਂ ਆਪਾਂ ਜੋ ਬਣਾ ਰਹੇ ਹਾਂ, ਉਹ 10 ਫੁੱਟ ਲੰਮੀਆਂ ਤੇ 3 ਫੁੱਟ ਚੌੜੀਆਂ, ਲਗਭਗ 30 ਕੁ ਫੁੱਟ ਆਪਣਾ ਥਾਂ ਤਿਆਰ ਹੋ ਜਾਂਦਾ ਇੱਕ ਕਿਆਰੀ ਦੇ ਵਿੱਚ। ਤੇ ਨਾਲ ਹੀ ਆਪਾਂ ਥੋੜ੍ਹਾ ਜਿਹਾ ਥਾਂ 1 ਫੁੱਟ ਬੈਠਣ ਵਾਸਤੇ, ਜੋ ਬੀਜ ਪਾਉਣ ਵਾਸਤੇ ਜਾਂ ਕੱਖ ਕੱਢਣ ਵਾਸਤੇ, ਉਹ ਆਪਾਂ ਵਿਚਾਲੇ ਰੱਖਿਆ ਹੋਇਆ। ਥੋੜ੍ਹਾ ਥਾਂ ਛੱਡ ਕੇ ਅਗਲੀ ਕਿਆਰੀ ਉੱਥੇ ਆਪਾਂ ਪਾ ਰਹੇ ਹਾਂ। ਇਹਨਾਂ ਕਿਆਰੀਆਂ ਦੇ ਵਿੱਚ ਆਪਾਂ 35 ਤੋਂ 40 ਗ੍ਰਾਮ ਬੀਜ ਇੱਕ ਕਿਆਰੀ ਦਾ ਪਾ ਰਹੇ ਹਾਂ ਤੇ ਉਸ ਦੇ ਨਾਲ ਜਰਮੀਨੇਸ਼ਨ ਵੀ ਬਹੁਤ ਵਧੀਆ ਹੁੰਦੀ ਹੈ ਤੇ ਗੰਢੀਆਂ ਵੀ ਵਧੀਆ ਬਣਦੀਆਂ ਨੇ। ਤੇ ਜੇ ਵੱਧ ਬੀਜ ਪਾਵਾਂਗੇ ਤਾਂ ਆਪਣੀ ਗੰਢੀਆਂ ਨਹੀਂ ਵਧੀਆ ਬਣਦੀਆਂ, ਆਪਾਂ ਨੂੰ ਗੰਢੀਆਂ ਬਣਾਉਣ ਦੀ ਜ਼ਿਆਦਾ ਲੋੜ ਹੁੰਦੀ ਹੈ। ਕਿਆਰੀ ਤਿਆਰ ਕਰਨ ਤੋਂ ਬਾਅਦ ਆਪਣਾ ਵਾਹਣ ਬਹੁਤ ਡਾਕਰ ਹੈ, ਇੱਥੇ ਆਪਾਂ ਨੂੰ ਰੇਤੇ ਦੀ ਲੋੜ ਪੈਂਦੀ ਹੈ। ਰੇਤਾ ਆਪਾਂ ਟਿੱਬੇ ਤੋਂ ਲਿਆ ਕੇ ਛਾਣ ਕੇ ਹਰੇਕ ਕਿਆਰੀ ਦੇ ਵਿੱਚ ਪਹਿਲਾਂ ਰੇਤਾ ਪਾਉਂਦੇ ਹਾਂ ਤੇ ਉਸ ਤੋਂ ਬਾਅਦ ਹੀ ਇੱਥੇ ਰੂਲਾ ਚਲਾ ਕੇ ਫਿਰ ਬੀਜ ਪਾਉਂਦੇ ਹਾਂ। ਇਹ ਰੇਤਾ ਪਾਉਣਾ ਆਪਣੇ ਖੇਤਾਂ ਦੇ ਵਿੱਚ ਬੜਾ ਜ਼ਰੂਰੀ ਹੈ। ਕੁਝ ਵੀਰ ਤਾਂ ਬਿਨਾਂ ਰੇਤੇ ਤੋਂ ਜਿੱਥੇ ਰੇਤਲੇ ਵਾਹਣ ਨੇ ਉੱਥੇ ਲਾ ਸਕਦੇ ਨੇ ਪਨੀਰੀ, ਪਰ ਆਪਣੇ ਖੇਤਾਂ ਦੇ ਵਿੱਚ ਡਾਕਰ ਹੋਣ ਦੇ ਕਾਰਨ ਰੇਤਾ ਪਾਉਣਾ ਬੜੀ ਜ਼ਰੂਰੀ ਹੈ। ਇੱਥੇ ਜੇ ਬੀਜ ਦੀ ਗੱਲ ਕਰੀਏ, ਆਪਾਂ ਬੀਜ ਟਾਕੀ ਸੀਡ ਦਾ 821 ਨੰਬਰ ਬਹੁਤ ਸਾਲਾਂ ਤੋਂ ਲਾ ਰਹੇ ਹਾਂ, ਬਹੁਤ ਵਧੀਆ ਬੀਜ ਹੈ। ਜੇਕਰ ਤੁਸੀਂ ਇਸ ਦਾ ਕੱਚਾ ਪਿਆਜ਼ ਵੇਚਣਾ ਫਰਵਰੀ ਮਾਰਚ ਦੇ ਵਿੱਚ, ਉਸ ਟਾਈਮ ਤੱਕ ਇਹ 2 ਤੋਂ 300 ਗ੍ਰਾਮ ਦਾ ਗੰਢਾ ਤਿਆਰ ਹੋ ਜਾਂਦਾ ਹੈ। ਇਹਨੂੰ ਤੁਸੀਂ ਮਾਰਕੀਟ ਦੇ ਵਿੱਚ ਵੇਚ ਸਕਦੇ ਹੋ, ਬਹੁਤ ਵਧੀਆ ਇਸ ਦੇ ਪੈਸੇ ਵੱਟੇ ਜਾ ਸਕਦੇ ਨੇ। ਟਾਕੀ ਸੀਡ ਦੇ ਨਾਲ ਕੁਝ ਆਪਾਂ ਬੀਜ ਦੇਸੀ ਵੀ ਟਰਾਇਲ ਲਾ ਰਹੇ ਹਾਂ ਚਿੱਟੇ ਪਿਆਜ਼ ਦਾ, ਤੇ ਇਹਦਾ ਬੀਜ ਵੀ ਤੁਸੀਂ ਦੇਖ ਸਕਦੇ ਹੋ, ਚਿੱਟਾ ਪਿਆਜ਼ ਵੀ ਆਪਾਂ ਇਹਦੇ ਨਾਲ ਲਾ ਰਹੇ ਹਾਂ। ਤੇ ਟਾਕੀ ਸੀਡ ਦਾ ਐਤਕੀਂ ਰੇਟ 15 ਤੋਂ 16,000 ਰੁਪਏ ਦੇ, 16,000 ਰੁਪਏ ਦੇ ਲਗਭਗ ਐਤਕੀਂ ਹੈਗਾ। ਤੇ ਤੁਸੀਂ ਵੀ ਆਪਣੇ ਖੇਤਾਂ ਦੇ ਵਿੱਚ ਲਿਆ ਕੇ ਲਾ ਸਕਦੇ ਹੋ। ਬੀਜ ਪਾਉਣ ਤੋਂ ਪਹਿਲਾਂ ਰੂਲਾ ਚਲਾਉਣਾ ਬੜਾ ਜ਼ਰੂਰੀ ਹੈ। ਇਹ ਰੂਲਾ ਆਪਣੇ ਭਰਾ ਚਲਾ ਰਹੇ ਨੇ। ਤੇ ਇਸ ਰੂਲਾ ਚਲਾਉਣ ਤੋਂ ਬਾਅਦ ਇੱਥੇ ਆਪਾਂ ਬੀਜ ਦੀ ਵਰਤੋਂ ਕਰਨੀ ਹੈ। ਇਸ ਦਾ ਫਾਇਦਾ ਆਪਾਂ ਨੂੰ ਇਹ ਹੈ ਕਿ ਇੱਥੇ ਲਾਈਨਾਂ ਬਣ ਜਾਂਦੀਆਂ ਨੇ ਤੇ ਬੀਜ ਆਪਣਾ ਲਾਈਨਾਂ ਦੇ ਵਿੱਚ ਪੈਂਦਾ ਹੈ ਤੇ ਇਸ ਨਾਲ ਜਰਮੀਨੇਸ਼ਨ ਵੀ ਬਹੁਤ ਵਧੀਆ ਹੁੰਦੀ ਹੈ। ਤੇ ਉਸ ਤੋਂ ਬਾਅਦ ਆਪਾਂ ਬੀਜ ਪਾਉਣ ਤੋਂ ਬਾਅਦ ਸਵਾਹ ਪਾ ਸਕਦੇ ਹਾਂ ਉੱਪਰ। ਸਵਾਹ ਦੇ ਨਾਲ ਜਰਮੀਨੇਸ਼ਨ ਦਾ ਬਹੁਤ ਫਰਕ ਪੈਂਦਾ ਹੈ। ਤੇ ਜੋ ਆਪਣੇ ਤਜਰਬੇ ਕਹਿੰਦੇ ਨੇ, ਪਿਛਲੇ ਸਾਲਾਂ ਦੇ ਵਿੱਚ ਆਪਾਂ ਸਵਾਹ ਪਾਈ ਸੀ ਤੇ ਉਸ ਨਾਲ ਬਹੁਤ ਵਧੀਆ ਜਰਮੀਨੇਸ਼ਨ ਹੁੰਦੀ ਹੈ। ਜੇਕਰ ਕੋਈ ਗੱਲ ਦੱਸਣ ਕੰਨੀਓਂ ਰਹਿ ਗਈ ਹੋਵੇ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਵੀਡੀਓ ਦੇਖਣ ਲਈ ਆਪ ਜੀ ਦਾ ਬਹੁਤ ਧੰਨਵਾਦ।